ਦਰਗਾਹ ਬਾਬਾ ਨਟਵੀਰ ਪਹਿਲਵਾਨ ਸਰਕਾਰ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਰਸ ਮਨਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਆ ਰਹੇ ਨੇ ਅਤੇ ਅਸੀਂ ਸਾਰੀ ਸੰਗਤ ਨੂੰ ਅਪੀਲ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦਾ ਆਸ਼ੀਰ ਆਸ਼ੀਰਵਾਦ ਪ੍ਰਾਪਤ ਕਰੋ, ਖੁਸ਼ੀਆਂ ਪ੍ਰਾਪਤ ਕਰੋ ਪਰਮਾਤਮਾ ਦੀ ਘਰ ਤੋਂ। ਅਠਾਰਾਂ ਜੂਨ ਵਾਲੇ ਦਿਨ ਬਾਬਾ ਜੀ ਦੀ ਮਹਿੰਦੀ ਰਸਮ ਹੋਏਗੀ, ਨੀਅਰ ਡੀ ਟੀ ਆਫਿਸ ਤੋਂ ਨਿਕਲੇਗੀ, ਗਵਾਲ ਮੰਡੀ ਤੋਂ ਬਾਬਾ ਜੀ ਦਰਬਾਰ ਤੱਕ ਜਾਏਗੀ। ਉਸ ਤੋਂ ਬਾਅਦ ਦਾ ਵੀਰਵਾਰ ਵਾਲੇ ਦਿਨ ਉੱਨੀ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਬਾਬਾ ਜੀ ਦਾ ਕਵਾਲੀ ਮਹਿਫਲ ਹੋਏਗੀ। ਉਹਦੇ 'ਚ ਪਰਮਾਤਮਾ ਦਾ ਨਾਮ ਲਓ, ਖੁਸ਼ੀਆਂ ਪ੍ਰਾਪਤ ਕਰੋ, ਆ ਕੇ ਹੁੰਮ ਹੁਮਾ ਕੇ ਪਹੁੰਚਣ ਸਾਰੀਆਂ ਸੰਗਤਾਂ। ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ ਤਾਂ ਆਪਣਾ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸੰਗਤਾਂ ਦੇ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਸੰਗਤਾਂ ਦੇ ਵਾਸਤੇ ਲੰਗਰ ਲੰਗਰ ਦਾ ਪ੍ਰਬੰਧ, ਹਰ ਚੀਜ਼ ਦੇ ਪ੍ਰਬੰਧ ਆ। ਉਹ ਤੇ ਦੁਨੀਆ ਦੀ ਐਸੀ ਕੋਈ ਚੀਜ਼ ਨਹੀਂ ਕਿ ਜਿੱਥੇ ਨਾ ਪਰਮਾ ਖਾਣ ਪੀਣ ਦਾ।
ਇੱਕ ਵਜੇ ਤੋਂ।
ਇੱਕ ਉਹ ਸਵੇਰ ਤੋਂ ਲੈ ਕੇ ਸਵੇਰੇ ਦਸ ਵਜੇ ਤੋਂ ਲੈ ਕੇ, ਨਾਸ਼ਤੇ ਤੋਂ ਲੈ ਕੇ, ਲੰਚ ਤੋਂ ਲੈ ਕੇ ਰਾਤ ਡਿਨਰ ਤੱਕ ਉੱਥੇ ਹੋਊਗਾ। ਬਾਬਾ ਜੀ ਦਾ ਲੰਗਰ ਆ ਅਤੇ ਹਰ ਚੀਜ਼ ਪ੍ਰਬੰਧ ਕੀਤਾ ਗਿਆ।
ਇਹ ਦਰਗਾਹ ਬਾਬਾ ਨੱਟਪੀਰ ਪਹਿਲਵਾਨ ਸਰਕਾਰ ਦੇ ਜਿਹੜਾ ਲੰਗਰ ਚੱਲਣਾ, ਮਹਿੰਦੀ ਰਸਮ ਵਾਲੇ ਦਿਨ ਵੀ ਲੰਗਰ ਚੱਲੂਗਾ। ਸਰਕਾਰ ਦੇ ਦਰਬਾਰ ਤੇ ਲੰਗਰ ਚੱਲਣਾ ਨੱਟਪੀਰ ਪਹਿਲਵਾਨ ਦਰਬਾਰ ਤੇ ਮਹਿੰਦੀ ਰਸਮ ਵਾਲੇ ਦਿਨ ਰਾਤੀ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਲੰਗਰ ਚੱਲੇਗਾ। ਅਗਲੇ ਦਿਨ ਉੱਨੀ ਜੂਨ ਨੂੰ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਲੰਗਰ ਚੱਲੇਗਾ, ਚੌਵੀ ਘੰਟੇ ਲੰਗਰ ਚੱਲੇਗਾ। ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਹੋਊਗੀ ਸਰਕਾਰ ਦੇ ਦਰਬਾਰ ਵੱਲੋਂ ਤੇ ਹਰ ਤਰ੍ਹਾਂ ਦਾ ਲੰਗਰ ਹਾਜ਼ਰ ਕੀਤਾ ਜਾਊਗਾ ਜੀ। ਸੰਗਤਾਂ ਨੂੰ ਕਹਿਣਾ ਚਾਹੁੰਦੇ ਆ ਵੀ ਹਾਜ਼ਰੀ ਭਰੋ ਆਣ ਕੇ ਦਰਬਾਰ ਤੇ, ਨਤਮਸਤਕ ਹੋ, ਮਾਲਕ ਤੁਹਾਡੇ ਤੇ ਕਰਮ ਨਵਾਜੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸ਼ਹਿਰ ਵਾਸੀਆਂ ਤੇ।
ਠੀਕ ਹੈ ਆਪਣਾ ਜੀ।
ਅ, ਮੇਰਾ ਨਾਮ ਸ਼ਸ਼ੀ ਗਿੱਲ ਜੀ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਮੈਂ ਪੰਜਾਬ ਪ੍ਰਧਾਨ ਹਾਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਭਾਈ ਵੀਰ ਕਮਲ ਕੁਮਾਰ ਜੀ, ਸਮਾਜ ਸੇਵਕ, ਜਿਹੜੇ ਕਿ ਹਮੇਸ਼ਾ ਹੀ ਹਰ ਕਮਿਊਨਿਟੀ ਦੇ ਨਾਲ ਖੜ੍ਹਦੇ ਨੇ, ਹਰ ਲੋਕਾਂ ਦੇ ਨਾਲ ਖੜ੍ਹਦੇ ਨੇ। ਉਹਨਾਂ ਦਾ ਜਿਹੜਾ ਇਹ ਜਿਹੜਾ ਉਰਸ ਹੈ ਬਾਬਾ ਜੀ ਦਾ, ਹਰ ਸਾਲ ਉਹ ਮਨਾਉਂਦੇ ਨੇ ਔਰ ਬਹੁਤ ਹੁੰਮ ਹੁਮਾ ਕੇ ਮਨਾਉਂਦੇ ਨੇ। ਪੂਰੇ ਅੰਮ੍ਰਿਤਸਰ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਨਾਮਵਰ ਇਹ ਮੇਲਾ ਜਿਹੜਾ ਕਿ ਇਸ ਦਰਗਾਹ ਦੇ ਉੱਤੇ ਮਨਾਇਆ ਜਾਂਦਾ ਹੈ। ਅਲੱਗ-ਅਲੱਗ ਤਰ੍ਹਾਂ ਦੇ ਆਰਟਿਸਟ, ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ, ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਜਿਹੜਾ ਡਿਸਿਪਲਨ ਹੈ ਇਸ ਮੇਲੇ ਦਾ ਬਹੁਤ ਵਧੀਆ ਰਹਿੰਦਾ ਔਰ ਹਰ ਸਾਲ ਹੀ ਇਹ ਆਪਣੀ ਸ਼ਰਧਾ ਦੇ ਨਾਲ ਬਾਬਾ ਗੱਦੀ ਨਸ਼ੀਨ ਬਾਬਾ ਜੀ ਉਹ ਉਹਨਾਂ ਦੇ ਨਾਲ ਸਹਿਯੋਗ ਕਰਕੇ ਜਿਹੜਾ ਕਿ ਇਹ ਮੇਲਾ ਮਨਾਉਂਦੇ ਨੇ। ਉਹਦੇ 'ਚ ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਦੇ ਵਿੱਚ ਇਹਨਾਂ ਦਾ ਸਹਿਯੋਗ ਦਿਓ, ਹੁੰਮ ਹੁਮਾ ਕੇ ਪਹੁੰਚੋ ਅਠਾਰਾਂ ਤਰੀਕ ਵਾਲੇ ਦਿਨ ਵੀ ਔਰ ਉੱਨੀ ਤਰੀਕ ਵਾਲੇ ਦਿਨ ਵੀ। ਲੰਗਰ ਦੀ ਵਿਵਸਥਾ ਵੀ ਆ ਪ੍ਰੋਪਰ ਵੇ ਦੇ ਨਾਲ, ਸਾਰਿਆਂ ਨੇ ਲੰਗਰ ਵੀ ਛਕਣਾ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਸਾਰਿਆਂ ਨੇ ਹੁੰਮ ਹੁਮਾ ਕੇ ਟਾਈਮ ਸਿਰ ਪਹੁੰਚਣਾ ਜੀ। ਧੰਨਵਾਦ।
ਠੀਕ ਹੈ।